ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅੰਮ੍ਰਿਤਧਾਰੀ ਹੈ ਜਾਂ ਨਹੀਂ, ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ, ਪਰ ਗਾਂਹ ਕਿਰਪਾ ਕਰੋ। ਆਹ ਵੇਖ ਲਓ ਤੁਹਾਡੇ ਸਾਹਮਣੇ ਸ਼ਰਾਬ ਵੇਖ ਲਓ, ਢੇਰ ਨਿਕਲੀ ਸ਼ਰਾਬ।
ਤੁਸੀਂ ਪਹਿਲਾਂ ਦੇਖਦੇ ਕਾਲੀ ਸਾਰੀ ਇਹੋ ਜਿਹੀ ਕੱਢੀ ਜੇ
ਆਹ ਵੇਖੋ, ਆਹ ਵੇਖ ਲਓ।
ਤੁਸੀਂ ਥੋੜਾ ਕਢਾਈ ਹੈ, ਪੁਲਿਸ ਨੇ ਕਢਾਈ ਪਹਿਲਾਂ ਰੱਖੀ
ਉਹ ਥੱਲੋਂ ਵੀ ਕੱਢ।
ਨਹੀਂ ਨਹੀਂ, ਬੇਨਤੀ ਹੈ ਜਿਹੜੀ ਕਢਾਈ ਸੀ ਆ, ਜਿਹੜੀ ਕਢਾਈ ਮੈਂ ਸਾਰਾ ਪਤਾ ਮੈਂ
ਆ, ਪਰਚਾ ਦੇਣ ਲੱਗੇ ਆ ਜੀ, ਕਾਰਵਾਈ ਜਿਹੜੀ ਕਰਨ ਲੱਗੇ।
ਵਧੀਆ ਗੱਲ ਆ।
ਤੁਹਾਨੂੰ।
ਸਾਰੇ ਕੱਢ, ਸਾਰੀਆਂ ਕੱਢਦਾ।
ਨਾ ਯਾਰ, ਮੈਨੂੰ ਸੇਵਾ ਕਰਨਾ।
ਇਹਦਾ ਨਾਂ ਲੈਣ ਲੱਗਿਆ ਸਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋ ਰਹੀ ਹੈ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਉੱਥੇ ਸ਼ਰਾਬ ਦੀਆਂ ਵੇਖ ਲਓ। ਤੁਹਾਡੀ ਸ਼ਰਮ ਨਹੀਂ ਆਈ ਕਿ ਮਹਾਰਾਜ ਘਰ ਵਾ ਤੇ ਮੈਂ ਕਿਹੜੀ ਕਿਹੜੀ ਸ਼ਰਾਬ ਕਿੱਥੋਂ ਖਰੀਦ ਕੇ ਲਿਆਉਂਦੇ ਆ?
ਕਹੀਆ ਥੋੜਾ
ਨਾਂ ਤੇਰਾ ਕੀ ਭਲਾ? ਨਾਂ ਦੱਸ ਦੇ ਕੀ ਆਪਣਾ, ਨਾਂ ਦੱਸ ਦੇ ਸਾਰਿਆਂ ਨੂੰ। ਨਾਂ ਕੀ ਤੇਰਾ? ਨਾਂ ਤੇ ਦੱਸ ਦੇ, ਨਾਂ ਕੀ ਤੇਰਾ, ਨਾਂ ਦੱਸ ਆਪਣਾ। ਤੇਰੀ ਮਾਂ ਨਾਂ ਰੱਖ ਕੇ ਗਈ ਤੇਰਾ ਹੈ ਅੰਮ੍ਰਿਤ ਪਾਲ ਤੇ ਸਿੰਘ।
ਅੰਮ੍ਰਿਤਪਾਲ, ਅੰਮ੍ਰਿਤਪਾਲ ਪਾਲ ਸਿੰਘ।
ਆਹ ਕੰਮ ਸਿੰਘ ਕਿਉਂ ਬਦਨਾਮ ਕਰਦੇ ਆਪਾਂ ਹੈ?
ਜ਼ਹਿਰ ਪਾਲ ਚਾਹੀਦਾ, ਜ਼ਹਿਰ ਪਾਲ।
ਮੈਂ ਗੁਰੂ ਵਾਲਾ ਬਣਾਵਾਂਗਾ।
ਕਿੱਦਾਂ ਤੂੰ ਗੁਰੂ ਵਾਲਾ ਬਣ ਗਿਆ ਹੋਵੇਂਗਾ ਹੁਣ।
ਲੋਕਾਂ ਦੇ ਲੱਗੇ ਹੋਣਗੇ, ਪੁਲਿਸ ਬੈਠੀ ਹੈ, ਪੁਲਿਸ ਪਰਚਾ ਕਰਦੇ। ਚੱਲ ਕਮੇਟੀ ਦੇ ਸਿੰਘ ਤੇ ਆਪਣੇ ਦਸਤਾਰ ਕਮੇਟੀ ਸਿੰਘ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ, ਪਰ ਪੁਲਿਸ ਨੇ ਕਾਰਵਾਈ ਕੀਤੀ ਅਧੂਰੀ, ਸ਼ਰਾਬ ਕਢਾਈ ਅੱਧੀ। ਤੇ ਅਸੀਂ ਜਦੋਂ ਫਿਰ ਅੰਦਰ ਐਂਟਰੀ ਕੀਤੀ ਵਿੱਚੋਂ ਆਹ ਵੇਖੋ ਕਿਹੜੀ ਕਿਹੜੀ ਮਹਿੰਗੀ ਸ਼ਰਾਬ ਜਿਹੜੀ ਨਿਕਲੀ ਹੁਣ। ਆ ਹੁਣ ਆਹ ਆਹ ਪੁਲਿਸ ਨੇ ਕਢਾਈ ਪਹਿਲਾਂ ਪਹਿਲਾਂ ਕੱਢੀ ਆ, ਆਹ ਹੁਣ ਬਾਅਦ ਚ ਜਥੇਬੰਦੀ ਨੇ ਕੱਢੀ ਆ। ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਇਹਦੇ ਕੋਲ ਹੈਗੀ ਜੇ।
ਅੰਮ੍ਰਿਤਪਾਲ ਸਿੰਘ,
ਹਾਂਜੀ, ਕਿਹੜਾ ਇਲਾਕਾ ਜੀ?
ਰਜਿੰਦਰ ਨਗਰ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਤੁਹਾਡੇ ਘਰ ਸ਼ਰਾਬ ਬਰਾਮਦ ਹੋਈ ਹੈ ਜੀ?
ਇੱਧਰ ਧਿਆਨ ਦੇ ਤੂੰ, ਇਹਨਾਂ ਦੀ ਕੱਲਿਆਂ ਦੀ ਹੋਣੀ ਚਾਹੀਦੀ। ਇੱਧਰ ਆ ਜਾ, ਕੈਮਰਾ ਲੈ ਕੇ ਉੱਥੇ ਮੁੜੇ ਤੂੰ।
ਹਾਂਜੀ,
ਆਹ ਕੈਮਰਾ ਨਹੀਂ ਹੋਣਾ ਚਾਹੀਦਾ।
ਜਿਹੜੀ ਸ਼ਰਾਬ ਬਰਾਮਦ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਾਂਗਾ ਜੀ ਉਹ।
ਉੱਚੀ ਉੱਚੀ ਬੋਲ, ਉੱਚੀ।
ਕੀ ਕਹਿਣਾ ਚਾਹੁੰਦੇ ਹੋ? ਬਾਬੂ ਪੁੱਛੋ।
ਹਾਂਜੀ, ਸ਼ਰਾਬ ਤੇਰੀ ਆ?
ਹਾਂਜੀ।
ਤੇਰੀ ਆ? ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖ ਨਹੀਂ ਰੱਖ
ਹੈਂ? ਰੱਖ ਸਕ ਆ ਕੀ ਆ? ਹੈਂ? ਮੰਨਦਾ ਮਾਫੀ? ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਹਾਂਜੀ, ਨਹੀਂ ਪੀਵੇਗਾ? ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ, ਹੱਥ ਵੀ ਨਹੀਂ ਲਾਵਾਂਗਾ।
ਤੇ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ 'ਚ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ
ਉਹ ਲੈਣ ਨਹੀਂ ਜਾਵੇ, ਉਹ ਲੈਣ ਨਹੀਂ ਜਾਵੇ।
ਬਖਸ਼ ਦਿਓ ਬਾਬਾ, ਬਖਸ਼ ਦਿਓ,
ਹੈ।
ਕਿੰਨੀ
ਬਖਸ਼ ਦੇ,
ਬਖਸ਼
ਕਿੰਨੀ ਹੈਗੀ?
ਬਖਸ਼। ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੋਂ ਤੁਸੀਂ ਘਰ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਬੰਨੂ? ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬਾਬਾ ਜੀ, ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਉਹ ਨਹੀਂ ਬਾਬਾ ਜੀ, ਅੱਸੀ ਕਿੱਥੇ ਗਈਆਂ,
ਤੂੰ ਤੇ ਪੁੱਛਿਆ ਕਿੰਨੀਆਂ ਆਈਆਂ ਨੇ?
ਹੈਂ?
ਤੁਹਾਡੇ ਸਾਹਮਣੇ ਹੀ ਹੈ ਜੋ
ਕਿੰਨੀਆਂ ਵਾ ਜੀ?
ਗਿਣਤੀ ਕਰੋ।
ਗਿਣ ਲਓ ਕਿੰਨੀਆਂ
ਤੁਸੀਂ ਦੱਸੋ
ਬੀਅਰ ਹੈਗੀ, ਨਾਲ ਬੀਅਰ ਦੀ ਪੇਟੀ।
ਉਹ ਬੀਅਰ, ਬੀਅਰ ਬੀਅਰ ਖੁੱਲਾ ਖੁੱਲਾ।
ਕਿੰਨੀ ਆ? ਉਹ ਯਾਰ ਗਿਣਤੀ ਕਰ, ਟੋਟਲ ਕਿੰਨੀਆਂ ਵਾ?
ਬੀਅਰ ਕੌਣ ਪੀਂਦਾ? ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ ਹੈ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਕੱਚ ਆਉਂਦੀ ਆ? ਕੱਚ ਆਉਂਦੀ?
ਸ਼ਰਾਬ ਹੀ ਹੋਈ।
ਖੁੱਲਾ ਖੁੱਲਾ ਕੱਚ ਆਉਂਦੀ ਆ? ਦੱਸ ਦੇ।
ਗਿਣਤੀ ਕਰ ਲੈ ਯਾਰ।
ਘਰ ਚ ਆਉਂਦੀ ਹੈ ਬੀਅਰ, ਦੱਸ ਦੇ ਬੋਲ ਕੇ ਅੰਮ੍ਰਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀ ਡਿਵੀਜ਼ਨ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਿਲ ਦੇ ਵਿੱਚ। ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ 'ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ 'ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਅਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ, ਜਿਨ੍ਹਾਂ ਘਰ ਸ਼ਰਾਬ ਮੀਟ, ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਅਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ ਸਤਿਕਾਰ ਕਮੇਟੀ ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ। ਮਹਾਰਾਜ ਦੇ ਸਰੂਪ ਕਿੱਥੇ ਵਿਦਮਾਨ ਕੀਤੇ ਜਾਣੇ?
ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਰਾਮਸਰ ਵਿਖੇ ਸੁਭਾਇਮਾਨ ਕੀਤੇ ਗਏ ਹਨ, ਪਰ ਮੈਂ ਨਾਲ ਹੀ ਇਹ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ, ਕੋਈ ਚਾਈਨਾ ਤੋਂ ਨਹੀਂ ਆਏ, ਨਾ ਕਿਸੇ ਅਮਰੀਕਾ ਤੋਂ ਆਏ ਨੇ, ਇਹ ਸ਼੍ਰੋਮਣੀ ਕਮੇਟੀ ਕੋਲ ਆਏ ਹੋਏ ਸਾਰਾ ਪ੍ਰਬੰਧ ਹੈ। ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਛਪਾਈ ਕਰ ਰਹੀ ਹੈ। ਐਵੇਂ ਨਾ ਜਿਹਨੂੰ ਮੂੰਹ ਚੁੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ। ਜੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅਦਬ ਹੋਣਾ ਚਾਹੀਦਾ ਹੈ, ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ, ਪਰ ਅਸੀਂ ਵੇਸਲੇ ਹੋ ਚੁੱਕੇ ਹਾਂ ਤਾਂ ਬੇਅਦਬੀਆਂ ਹੋ ਰਹੀਆਂ ਨੇ। ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ, ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ, ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ 'ਤੇ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।